ਅੱਜ ਆਪਾਂ ਸਾਰੇ ਹੀ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਹਾਂ, ਆਪਾਂ ਗੁਰੂ ਨੂੰ ਮੰਨਦੇ ਵੀ ਹਾਂ, ਪਰ ਕਿੰਨੇ ਕੁ ਨੇ ਜਿਹੜੇ ਗੁਰੂ ਦੀ ਮੰਨਦੇ ਨੇ? ਆਪਾਂ ਸਾਰੇ ਕਹਿਣ ਨੂੰ ਕਹਿੰਦੇ ਹਾਂ ਕਿ ਮੈਂ ਗੁਰੂ ਨੂੰ ਮੰਨਣਾ ਵਾਂ, ਮੇਰਾ ਗੁਰੂ ਤੇ ਵਿਸ਼ਵਾਸ ਹੈ, ਪਰ ਕੀ ਸੱਚੀ ਸਾਡਾ ਵਿਸ਼ਵਾਸ ਹੈਗਾ ਹੈ? ਕਿਉਂਕਿ ਆਪਾਂ ਜੇ ਕੁਛ ਮੰਗਣਾ ਆਪਾਂ ਗੁਰੂ ਤੋਂ ਮੰਗਣੇ ਆ, ਪਰ ਨਾਲ ਹੀ ਆਪਾਂ ਦੂਜੇ ਕਰਮ ਕਾਂਡਾਂ ਦੇ ਵਿੱਚ, ਪਖੰਡਾਂ ਦੇ ਵਿੱਚ ਵੀ ਪਈ ਜਾਂਦੇ ਹਾਂ, ਬਾਬਿਆਂ ਦੇ ਡੇਰਿਆਂ ਤੇ ਵੀ ਜਾਈ ਜਾਂਦੇ ਹਾਂ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਦੱਸ ਰਹੇ ਨੇ ਕਿ ਗੁਰੂ ਦਾ ਸ਼ਬਦ ਜਿਹੜਾ ਹੈ ਉਹ ਕਿਸੇ ਵੀ ਯੁੱਗ ਦੇ ਵਿੱਚ ਹੋਵੇ, ਉਹ ਇੱਕੋ ਹੀ ਧਰਮ ਦੱਸਦਾ ਹੈ ਤੇ ਉਹ ਹੈ ਉਸ ਪ੍ਰਭੂ ਦੇ ਨਾਲ ਮਿਲਾਪ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪ੍ਰਭੂ ਦੇ ਨਾਲ ਮਿਲਾਪ। ਬਾਕੀ ਜਿੰਨੇ ਵੀ ਵੇਦ ਪੁਰਾਣ ਜਾਂ ਕੋਈ ਵੀ ਗ੍ਰੰਥ ਪੜ੍ਹ ਲਵੋ, ਉਹ ਸਾਰੇ ਯੁੱਗਾਂ ਦੇ ਹਿਸਾਬ ਨਾਲ ਵੱਖੋ ਵੱਖਰੀ ਗੱਲ ਕਰਦੇ ਹੋਣਗੇ, ਪਰ ਗੁਰਬਾਣੀ ਸਾਨੂੰ ਇੱਕੋ ਹੀ ਚੀਜ਼ ਸਿਖਾਉਂਦੀ ਹੈ ਕਿ ਉਸ ਪ੍ਰਭੂ ਦੇ ਨਾਲ ਮਿਲਾਪ ਕਿੱਦਾਂ ਹੋ ਸਕਦਾ ਹੈ, ਤੇ ਉਹ ਹੈ ਗੁਰੂ ਦੇ ਸ਼ਬਦ ਦੇ ਰਾਹੀਂ, ਕਿ ਉਸ ਪ੍ਰਭੂ ਦੇ ਨਾਲ ਮਿਲਾਪ ਹੀ ਜੀਵਨ ਦਾ ਅਸਲ ਮੂਲ ਹੈ। ਤੇ ਜਦੋਂ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਗਿਆ, ਗੁਰੂ ਦਾ ਸ਼ਬਦ ਮਨ ਦੇ ਵਿੱਚ ਟਿਕ ਗਿਆ, ਫਿਰ ਸਾਰੇ ਹੰਕਾਰ ਜਿਹੜੇ ਨੇ ਉਹ ਦੂਰ ਹੋ ਜਾਣਗੇ, ਸਾਰੇ ਕਰਮ ਕਾਂਡਾਂ ਦੇ ਭਾਵ ਜਿਹੜੇ ਨੇ, ਜਿੰਨੀਆਂ ਵੀ ਦੁਵਿਧਾਵਾਂ ਨੇ ਉਹ ਸਾਰੀਆਂ ਖਤਮ ਹੋ ਜਾਣਗੀਆਂ। ਕਿਸੇ ਤਰ੍ਹਾਂ ਦੀ ਕੋਈ ਵੀ ਸ਼ੰਕਾ ਜਿਹੜੀ ਹੈ ਮਨ ਦੇ ਵਿੱਚ ਨਹੀਂ ਰਹੇਗੀ। ਜੀਵਨ ਦੇ ਵਿੱਚ ਆਤਮਿਕ ਆਨੰਦ ਹੋਏਗਾ ਅਤੇ ਆਪਾਂ ਹਮੇਸ਼ਾ ਸੁਖੀ ਰਹਾਂਗੇ।